S S P Pathankot Daljinder Singh Dhillon ਹੋਣਾ ਵੱਲੋਂ ਨਜਾਇਜ਼ ਮਾਈਨਿੰਗ ਦੇ ਖਿਲਾਫ ਲਗਾਤਾਰ ਜਿਹੜੀ ਆ ਕਾਰਵਾਈ ਕੀਤੀ ਜਾ ਰਹੀ ਹੈ। ਸਖਤ ਰਵੱਈਆ ਜਿਹੜਾ ਹੈ ਉਹਨਾਂ ਵੱਲੋਂ ਦਿਖਾਇਆ ਜਾ ਰਿਹਾ, ਕਿਉਂਕਿ ਉਹਨਾਂ ਵੱਲ- ਉਹਨਾਂ ਨੇ ਜਦੋਂ ਜੁਆਇਨ ਕੀਤਾ ਸੀਗਾ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਨਜਾਇਜ਼ ਮਾਈਨਿੰਗ ਜਿਹੜੀ ਹੈ ਬਿਲਕੁਲ ਵੀ ਨਹੀਂ ਚੱਲਣ ਦਿੱਤੀ ਜਾਵੇਗੀ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਜੋ ਤੁਸੀਂ ਗੱਡੀਆਂ ਦੇ ਮੇਰੇ ਪਿੱਛੇ ਲੱਗੀਆਂ ਦੇਖ ਰਹੇ ਹੋ, ਇਹ ਬੀਤੇ ਕੱਲ ਪਠਾਨਕੋਟ ਪੁਲਿਸ ਵਾਲੇ ਪਾਸੋਂ ਨੋਟ ਜੈਮਲ ਸਿੰਘ ਦੇ ਗੁਗਰਾਂ ਇਲਾਕੇ ਦੇ ਵਿੱਚੋਂ ਇੱਕ ਰੇਡ ਜਿਹੜੀ ਹੈ ਪੁਲਿਸ ਵੱਲੋਂ ਤੇ ਮਾਈਨਿੰਗ ਡਿਪਾਰਟਮੈਂਟ ਵੱਲੋਂ ਕੀਤੀ ਗਈ ਸੀਗੀ। ਉਸ ਦੇ ਦੌਰਾਨ ਚੌਦਾਂ ਗੱਡੀਆਂ ਤੇ ਅੱਠ ਲੋਕਾਂ ਨੂੰ ਜਿਹੜਾ ਆ ਇਲੀਗਲ ਮਾਈਨਿੰਗ ਕਰਦੇ ਹੋਏ ਰੰਗੇ ਹੱਥੋਂ ਫੜਿਆ ਗਿਆ ਹੈ ਤੇ ਨੋਟ ਜੈਮਲ ਸਿੰਘ ਪੁਲਿਸ ਵੱਲੋਂ ਉਕਤ ਲੋਕਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਸਾਫ਼ ਤੌਰ ਤੇ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਜਿਹੜੇ ਲੋਕ ਇਲੀਗਲ ਮਾਈਨਿੰਗ ਕਰਨਗੇ, ਉਹਨਾਂ ਨੂੰ ਕਿਸੇ ਵੀ ਸੂਰਤ ਵਿੱਚ ਬਖਸ਼ਿਆ ਨਹੀਂ ਜਾਵੇਗਾ। ਅਸੀਂ ਇਸ ਰਿਪੋਰਟ ਨੂੰ ਕਵਰ ਕੀਤਾ, ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਅਧਿਕਾਰੀਆਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਵੱਡੀ ਕਾਰਵਾਈ ਨੂੰ ਲੈ ਕੇ।
ਸਾਡੇ ਮਾਨਯੋਗ S S P ਸਰਦਾਰ ਦਲਜਿੰਦਰ ਸਿੰਘ ਜੀ ਢਿੱਲੋਂ, S S P ਸਾਹਿਬ ਪਠਾਨਕੋਟ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪਹਿਲਾਂ ਵੀ ਸਾਡੇ ਇਲਾਕਾ ਦੇ ਵਿੱਚ ਜਿੱਥੇ ਜਿੱਥੇ ਕ੍ਰੈਸ਼ਰ ਲੱਗੇ ਆ, ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਜਿੱਥੇ ਵੀ ਨਜਾਇਜ਼ ਮਾਈਨਿੰਗ ਕੋਈ ਕਰਦਾ ਪਾਇਆ ਜਾਂਦਾ ਤੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਂਦਾ। ਮੈਂ ਪਹਿਲਾਂ ਵੀ ਇਸ ਸੰਬੰਧੀ ਹਰ ਕ੍ਰੈਸ਼ਰ ਤੇ ਖੁਦ ਜਾ ਕੇ ਲਾਊਡ ਸਪੀਕਰ ਰਾਹੀਂ, ਗੱਡੀ ਰਾਹੀਂ ਇਹਨਾਂ ਨੂੰ ਵਾਰਨਿੰਗ ਦੇ ਚੁੱਕਾ ਤੇ ਅਗਰ ਕੋਈ ਮਾਈਨਿੰਗ ਕਰਦਾ ਪਾਇਆ ਗਿਆ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਏਗਾ। ਕੱਲ ਰਾਤ, ਬੀਤੀ ਰਾਤ ਦੀ ਗੱਲ ਹੈਗੀ ਆ, ਸਾਨੂੰ ਮੁਖਬਰੀ ਮਿਲੀ ਸੀ, ਮਾਨਯੋਗ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੁਖਬਰੀ ਮਿਲੀ ਸੀ ਕਿ ਰਾਵੀ ਦਰਿਆ ਵਿੱਚ ਗੁਗਰਾਂ ਦੇ ਨੇੜੇ ਉੱਥੇ ਕੋਈ ਅਨਨੋਨ ਗੱਡੀਆਂ ਜਿਹੜੀਆਂ ਮਾਈਨਿੰਗ ਕਰ ਰਹੀਆਂ। ਉੱਥੇ ਪੁਲਿਸ ਪਾਰਟੀ ਨੇ ਮਿਲ ਕੇ ਮਾਈਨਿੰਗ ਅਫਸਰਾਂ ਨੂੰ ਨਾਲ ਲੈ ਕੇ ਰੇਡ ਕੀਤਾ। ਉੱਥੋਂ ਆਪਾਂ ਚੌਦਾਂ ਵਹੀਕਲ ਬਰਾਮਦ ਕੀਤੇ ਨੇ, ਪਲੱਸ ਉਹਨਾਂ ਦੇ ਨਾਲ ਜਿਹੜੇ ਅੱਠ ਵਿਅਕਤੀ ਵੀ ਅਰੈਸਟ ਕੀਤੇ ਨੇ। ਉਹਨਾਂ ਦੀ ਪੁੱਛਗਿੱਛ ਦੌਰਾਨ ਪਾਇਆ ਗਿਆ ਕਿ ਉਹ ਜਿਹੜੇ ਵਿਅਕਤੀ ਕੰਮ ਕਰ ਅੱਠ ਜਿਹੜੇ ਫੜੇ ਗਏ ਆ, ਉਹਨਾਂ ਨੇ ਦੱਸਿਆ ਵੀ ਇਹ ਗੁੱਗਾ ਪੀਰ ਕੋਈ ਕ੍ਰੈਸ਼ਰ ਪੈਂਦਾ, ਉੱਥੇ ਵਰਕਰ ਸੀਗੇ ਤੇ ਉਹ ਫੜੇ ਗਏ ਨੇ। ਬਾਕੀ ਇਸ ਸੰਬੰਧੀ ਜਿਹੜੀ ਤਫਤੀਸ਼ ਚੱਲ ਰਹੀ ਹੈ, ਤਫਤੀਸ਼ ਦੌਰਾਨ ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ, ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਇਹ ਅਸੀਂ ਟਿੱਪਰਾਂ ਜਿਹੜੀਆਂ ਗਿਆਰਾਂ ਟਿੱਪਰਾਂ, ਦੋ ਪੋਕਲੈਂਡ ਤੇ ਇੱਕ ਟ੍ਰੇਲਰ ਜਿਹੜਾ ਇਹ ਫੜਿਆ ਹੈਗਾ। ਰਾਵੀ ਦਰਿਆ ਪੈਂਦਾ ਜੀ, ਜਿੱਥੇ ਆਪਣੇ ਜੇ ਐਂਡ ਕੇ the border ਪੈਂਦਾ ਰਾਵੀ ਦਰਿਆ ਦੇ ਵਿੱਚ, ਜਿੱਥੇ ਇੱਕ ਨਵਾਂ ਪੁਲ ਬਣਿਆ ਹੈਗਾ ਜੇ ਐਂਡ ਕੇ ਦਾ, ਉਹਦੇ ਬਿਲਕੁਲ ਰਾਵੀ ਦਰਿਆ ਦੇ ਵਿੱਚ ਹੀ ਆ ਏਰੀਆ ਜਿਹੜਾ ਉਹ ਗੁਗਰਾਂ ਦਾ ਬਾਰਡਰ ਕਿਨਾਰਾ ਪੈਂਦਾ ਹੈਗਾ। ਚੇਤਾਵਨੀ ਦਿੱਤੀ ਹੈ ਕਿ ਅਗਰ ਕੋਈ ਇਸ ਤਰ੍ਹਾਂ ਦੀ ਵਾਰਦਾਤ ਕਰਦਾ ਪਾਇਆ ਗਿਆ ਤੇ ਉਹਦੇ ਖਿਲਾਫ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.